Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਇੱਕ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਆਈ ਹੈ ਬੈਂਕਾਂ ਦੇ ਵਿੱਚ ਭਰਤੀ, IBPS PO/MT online form 2025। IBPS ਯਾਨੀ ਕਿ Institute of Banking Personnel Selection the post ਆ, ਜੋ ਕਿ 1 ਜੁਲਾਈ ਨੂੰ ਫਾਰਮ ਰਿਲੀਜ਼ ਹੋਏ ਨੇ। ਕੁੱਲ 5208 ਵੈਕੰਸੀਆਂ ਨੇ, ਜਿਹੜੇ ਕਿ ਅਪਲਾਈ ਕਰ ਸਕਦੇ ਨੇ ਡਿਗਰੀ ਪਾਸ, ਯਾਨੀ ਕਿ ਗ੍ਰੈਜੂਏਸ਼ਨ ਤੁਹਾਡੀ ਕਿਸੇ ਵੀ ਡਿਸਪਲਿਨ ਦੇ ਵਿੱਚ ਹੀ ਹੋਵੇ, ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ, ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਡੇਟਸ ਦੀ ਗੱਲ ਕਰ ਲਈਏ ਤਾਂ ਜੋ ਇਹ ਇੰਪੋਰਟੈਂਟ ਡੇਟਸ ਨੇ, 30 ਜੂਨ ਨੂੰ ਨੋਟੀਫਿਕੇਸ਼ਨ ਰਿਲੀਜ਼ ਹੋਈ ਸੀ, 1 ਜੁਲਾਈ ਤੋਂ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ ਤੇ ਲਾਸਟ ਡੇਟ 21 ਜੁਲਾਈ ਆ। ਤੇ ਅਪਲਾਈ ਕਰਨ ਦੇ ਲਈ ਤੁਸੀਂ 21 ਜੁਲਾਈ ਤੱਕ ਆ ਫਾਰਮ ਅਪਲਾਈ ਕਰ ਸਕਦੇ ਹੋ। ਇਸ ਦਾ ਐਗਜ਼ਾਮ ਜੋ ਹੋਣਾਗਾ, 17, 23, 24 ਅਗਸਤ ਨੂੰ ਹੋਣਾਗਾ। ਮੇਨ ਐਗਜ਼ਾਮ ਜੋ ਹੋਣਾਗਾ, 12 ਅਕਤੂਬਰ 2025 ਨੂੰ ਹੋਣਾਗਾ। ਸੋ ਇਹ ਡੇਟ ਤੁਸੀਂ ਨੋਟ ਕਰ ਲੈਣੀ ਨੇ। ਏਜ ਇਸ ਵਿੱਚ 20 ਤੋਂ 30 ਸਾਲ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਤੁਹਾਨੂੰ ਰੂਲਸ ਦੇ ਮੁਤਾਬਿਕ ਦਿੱਤੀ ਜਾਊਗੀ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈਏ ਤਾਂ SC caste, ST caste, PW caste 175 ਰੁਪਏ ਫੀਸ ਰੱਖੀ ਗਈ ਆ, ਪਰ ਜਨਰਲ ਕੈਟੇਗਰੀ ਤੇ ਬਾਕੀ ਸਾਰੇ ਕੈਂਡੀਡੇਟਸ ਲਈ 850 ਰੁਪਏ ਫੀਸ ਇਨਕਲੂਡਡ ਹੈ GST। Salary ਦੀ ਗੱਲ ਕਰੀਏ ਤਾਂ ਬੇਸਿਕ ਪੇ ਇਹਨਾਂ ਦੀ 48,000 ਤੋਂ ਸਟਾਰਟ ਹੋ ਕੇ 2000 ਦੀ ਕੰਪਨਸੇਸ਼ਨ ਤੋਂ ਲੈ ਕੇ 62,480 ਰੁਪਏ ਤੱਕ ਹੋ ਸਕਦੀ ਆ, ਜਾਂ ਫਿਰ 67,000 ਤੋਂ ਲੈ ਕੇ 85,000 ਤੱਕ ਪੇ ਸਕੇਲ ਵੀ ਤੁਹਾਡਾ ਇਸ ਵਿੱਚ ਰਹਿ ਸਕਦਾ ਗਾ। ਵੈਕੰਸੀ ਦੀ ਗੱਲ ਕਰੀਏ ਤਾਂ ਇਸ ਵਿੱਚ ਪ੍ਰੋਬੇਸ਼ਨਰੀ ਆਫੀਸਰ ਤੇ ਮੈਨੇਜਮੈਂਟ ਟ੍ਰੇਨੀ ਦੀਆਂ 5208 ਵੈਕੰਸੀਆਂ ਆਈਆਂ ਨੇ। ਇਹ ਸੀ ਅੱਜ ਦੀ ਪੋਸਟ ਡਿਟੇਲ। ਜੇਕਰ ਤੁਸੀਂ ਘਰ ਬੈਠੇ ਇੱਦਾਂ ਹੀ ਰੋਜ਼ਾਨਾ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਹੜੇ ਕਿ ਗ੍ਰੈਜੂਏਸ਼ਨ ਪਾਸ ਨੇ, ਉਹ ਆਪਣੇ ਇਸ ਬੈਂਕ ਦੀ ਪੋਸਟ ਨੂੰ ਅਪਲਾਈ ਕਰ ਸਕਣ। ਘਰ ਬੈਠੇ ਤੁਸੀਂ ਸਾਡੇ ਕੋਲ ਆਪਣੇ ਪੋਸਟਾਂ ਨੂੰ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਪੋਸਟ ਦੀ ਅਸੀਂ ਆਫੀਸ਼ੀਅਲ ਵੈਬਸਾਈਟ ਵੀ ਮੈਂਸ਼ਨ ਕੀਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਤੁਸੀਂ ਸਾਡੇ ਕੋਲ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖ ਸਕਦੇ ਹੋ।